ਮਲੋਟ ਟਰੈਕਟਰ ਮੰਡੀ ਤੇ। ਤੇ ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ ਜੀ। ਟਰੈਕਟਰ ਅੱਜ ਉਹ ਲੰਮੀ ਲਾਈਨ ਦੂਰ ਤੱਕ ਦਿਸੀ ਜਾਂਦੇ, ਟਰੈਕਟਰ ਹੀ ਟਰੈਕਟਰ ਖੜੇ ਆ, ਸਾਰੇ ਵਿਖਾਵਾਂਗੇ। ਤੁਸੀਂ ਅੱਜ ਸ਼ੇਅਰ ਨਹੀਂ ਰੁਕਣ ਦੇਣੇ, ਆਪਾਂ ਤੁਹਾਡੇ ਲਈ ਖੇਤੀ ਸਾਧਨ ਨਹੀਂ ਮੁੱਕਣ ਦੇਣੇ। ਆ ਪਹਿਲਾ ਟਰੈਕਟਰ ਹੈਗਾ ਜੀ ਮਹਿੰਦਰਾ B275 ਭੂਮੀ ਪੁੱਤਰ ਮਾਡਲ, ਭੂਮੀ ਪੁੱਤਰ ਮਾਡਲ ਟਰੈਕਟਰ ਆ। ਮਗਰਲੇ ਟਾਇਰ ਹੈਗੇ 70 ਤੋਂ 75%। 2000 ਹੈਗਾ ਜੀ ਇਹ 5 ਮਾਡਲ, 1,65,000 ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ। 2005 ਮਾਡਲ ਟਰੈਕਟਰ ਆ। ਸਾਰੇ ਟਰੈਕਟਰ ਹੀ ਭਾਅ ਵਾਲੇ ਟਰੈਕਟਰ ਆ, ਸਸਤੀ ਮੰਡੀ ਮੰਨੀ ਜਾਂਦੀ ਆ ਬਾਕੀ ਮੰਡੀਆਂ ਨਾਲੋਂ। ਅੱਗੇ ਆ ਗਿਆ ਜੀ ਮਹਿੰਦਰਾ 475, 475 ਟਰੈਕਟਰ ਆ, 2013 ਮਾਡਲ ਆ, 2,35,000 ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ 2,35,000 ਰੁਪਏ ਡਿਮਾਂਡ ਆ। ਮੂਹਰੇ ਵੱਡਾ ਬੰਪਰ ਲੱਗਿਆ। ਅੱਗੇ ਆ ਗਿਆ ਜੀ ਸੋਨਾਲੀਕਾ DI, DI 35 ਵਾਲਾ ਟਰੈਕਟਰ ਆ। ਚਾਰੇ ਟਾਇਰ ਬਿਲਕੁਲ ਨਵੇਂ ਆ, ਸੈਂਟਰ ਗੇਅਰ ਆ, ਟਾਇਰ ਜਮਾਂ ਨਵੇਂ ਆ, ਹੈ ਵੀ BKT company ਦੇ ਆ, BKT company ਦੇ ਟਾਇਰ ਨਵੇਂ ਆ। ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ 2014, 3,35,000 ਰੁਪਏ ਡਿਮਾਂਡ ਆ 14 ਮਾਡਲ ਟਰੈਕਟਰ ਦੀ। ਬਾਕੀ ਸਿੰਪਲ ਸਟੀਅਰਿੰਗ ਟਰੈਕਟਰ ਆ ਜੀ, ਇਹ ਸਿੰਪਲ ਸਟੀਅਰਿੰਗ ਆ। ਚਲਦੀ ਚਲਦੀ ਵੀਡੀਓ ਨੂੰ ਬਾਈ ਸ਼ੇਅਰ ਕਰੀ ਚੱਲੋ। ਅੱਗੇ ਹੈਗਾ ਜੀ ਮਹਿੰਦਰਾ 475 DI, 475 DI tractor ਆ। ਇਹਦੇ ਹੀ ਵੱਡਾ ਬੰਪਰ ਲੱਗਿਆ ਤੇ ਮਾਡਲ ਹੈਗਾ ਜੀ 2009, 9 ਮਾਡਲ ਟਰੈਕਟਰ ਆ ਤੇ ਇਹਦੀ ਡਿਮਾਂਡ ਹੈਗੀ 1,90,000 ਰੁਪਈਆ। ਇਸ ਟਰੈਕਟਰ ਦੀ 1,90,000 ਰੁਪਈਆ ਡਿਮਾਂਡ ਆ। ਬਾਕੀ ਇੱਥੇ ਨੰਬਰ ਬਾਹਰ ਦੇ ਵੀ ਮਿਲ ਜਾਂਦੇ ਆ ਤੇ ਪੰਜਾਬ ਨੰਬਰ, ਹਰੇਕ ਤਰ੍ਹਾਂ ਦਾ ਨੰਬਰ ਹੀ ਮਿਲ ਜਾਂਦਾ, ਵੈਸਟ ਬੰਗਾਲ, ਉੜੀਸਾ, ਹਰੇਕ ਤਰ੍ਹਾਂ ਦਾ, ਹਰਿਆਣਾ, ਰਾਜਸਥਾਨ। ਤੇ ਅੱਗੇ ਹੈਗਾ ਜੀ ਮੈਸੀ, ਮੈਸੀ ਟਰੈਕਟਰ ਆ 241 ਵਾਲਾ, 241 ਵਾਲਾ ਟਰੈਕਟਰ ਆ। ਤੇ ਬਾਕੀ ਟਰੈਕਟਰ ਦੇ ਅਗਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਟਾਇਰ ਹੈਗੇ ਆ ਜੀ ਅੱਧੋਂ ਜ਼ਿਆਦਾ ਟਾਇਰ ਆ। ਤੇ ਇਹ ਟਰੈਕਟਰ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ ਇਹ 2011, 11 ਮਾਡਲ ਟਰੈਕਟਰ ਦੀ ਡਿਮਾਂਡ ਹੈਗੀ ਹੈ 2.5 ਲੱਖ ਰੁਪਈਆ। ਬਾਕੀ ਪਾਵਰ ਸਟੀਅਰਿੰਗ ਟਰੈਕਟਰ ਆ ਜੀ, ਰੀਜਨਲ ਕੰਪਨੀ ਦਾ ਪਾਵਰ ਸਟੀਅਰਿੰਗ ਆ। ਟਰੈਕਟਰ ਦੀ ਕੰਡੀਸ਼ਨ ਵੀ ਸਾਫ਼ ਆ। ਬਾਕੀ ਕਮੈਂਟ ਕਰਕੇ ਦੱਸੀ ਚੱਲੋ ਕਿਹੜਾ ਟਰੈਕਟਰ ਵੇਖਣਾ, ਉਹੀ ਟਰੈਕਟਰ ਵਿਖਾ ਦਾਂਗੇ। ਅੱਗੇ ਆ ਗਿਆ ਸੋਨਾਲੀਕਾ DI 35, 35 ਵਾਲਾ ਟਰੈਕਟਰ ਆ। ਇਹ ਟਰੈਕਟਰ ਦੇ ਮਗਰਲੇ ਟਾਇਰ ਹੈਗੇ ਆ ਜੀ ਸਹੀ 30 ਤੋਂ 35% ਟਾਇਰ ਆ, ਚਾਰੇ ਟਾਇਰ 30 ਤੋਂ 35%, ਸੈਂਟਰ ਗੇਅਰ ਹੀ ਇਹ ਟਰੈਕਟਰ ਆ। ਇਹ ਹੈਗਾ ਜੀ ਮਾਡਲ 2009, ਇਹਦੀ ਡਿਮਾਂਡ ਹੈਗੀ ਆ 1,85,000 ਰੁਪਿਆ, 1,85,000 ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਜੀ, ਬਾਡੀ ਲਾਈਨ ਤੇ ਰੰਗ ਰੀਜਨਲ ਆ। ਬਾਕੀ ਟੁੱਟ ਭੱਜ ਤੋਂ ਬਚਾ ਟਰੈਕਟਰ ਦਾ, ਰੈਮ ਰੂਮ ਸਾਫ਼ ਆ। ਅੱਗੇ ਹੈਗਾ ਜੀ ਮਹਿੰਦਰਾ 475, 475 ਭੂਮੀ ਪੁੱਤਰ ਮਾਡਲ, ਨਵੇਂ ਟਾਇਰਾਂ 'ਚ, ਬਿਲਕੁਲ ਨਵੇਂ ਟਾਇਰ ਆ। ਬਾਕੀ ਇਹ ਹੈਗਾ ਜੀ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਇਹ ਟਰੈਕਟਰ ਉੱਚਾ ਮਾਡਲ ਹੀ ਇਹ, ਜਿਹਦੇ ਰੇਟ ਨਹੀਂ ਲਿਖਿਆ ਗਿਆ, ਹੁਣੇ ਆ ਕੇ ਖੜਾ ਹੀ ਹੈ ਮੰਡੀ ਤੇ ਟਰੈਕਟਰ। ਅੱਗੇ ਆ ਗਿਆ ਜੀ ਜੌਂਡੀਅਰ 51 5104, 5104 ਟਰੈਕਟਰ ਵਾਸਤੇ ਬੜੇ ਫੋਨ ਆਉਂਦੇ ਆ। ਆਹ ਟਰੈਕਟਰ ਬਾਈ ਡਬਲ ਕਲੱਚ ਆ, ਬਾਕੀ ਟਾਇਰ ਵੀ ਮਗਰਲੇ 45% ਆ, ਅਗਲੇ ਨਵੇਂ ਆ, ਅਗਲੇ ਟਾਇਰ ਨਵੇਂ ਆ। ਤੇ 2007 ਮਾਡਲ ਦੀ ਡਿਮਾਂਡ ਹੈਗੀ ਆ 2,35,000 ਰੁਪਈਆ। ਪਾਵਰ ਸਟੀਅਰਿੰਗ ਟਰੈਕਟਰ ਆ ਜੀ ਇਹ, ਜੌਂਡੀਅਰ ਪਾਵਰ ਸਟੀਅਰਿੰਗ ਆ। ਅੱਗੇ ਆ ਗਿਆ ਜੀ ਸੋਨਾਲੀਕਾ। ਬਾਈ ਕਮੈਂਟ ਕਰਕੇ ਦੱਸੀ ਚੱਲੋ ਕਿਹੜਾ ਟਰੈਕਟਰ ਵੇਖਣਾ, ਉਹੀ ਵਿਖਾ ਦਾਂਗੇ। ਸੋਨਾਲੀਕਾ ਹੈਗਾ ਜੀ 50 ਵਾਲਾ, 50 ਵਾਲਾ ਟਰੈਕਟਰ ਆ, ਸਿਕੰਦਰ ਮਾਡਲ ਆ, ਵੱਧ ਤੋਰੇ ਵਾਲਾ ਜਿਹਨੂੰ ਕਹਿੰਦੇ ਆ। ਤੇ ਟਰੈਕਟਰ ਦੇ ਹੈਗੇ ਆ ਜੀ ਚਾਰੇ ਟਾਇਰ 90 ਪੈਸੇ, 90 ਪੈਸੇ ਟਾਇਰ ਆ। ਤੇ ਇਹਦੀ ਡਿਮਾਂਡ ਹੈਗੀ ਆ 2018 ਮਾਡਲ ਦੀ 5 ਲੱਖ ਰੁਪਈਆ, 5 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ 2018 ਮਾਡਲ ਦੀ। ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਆ ਗਿਆ ਜੀ ਫੋਰਡ 3600, ਫੋਰਡ 3600 ਟਰੈਕਟਰ ਆ। ਬਾਕੀ ਇਹ ਹੈਗਾ ਜੀ ਪੰਜਾਬ ਨੰਬਰ ਆ। ਮਾਡਲ ਦੱਸੀਏ ਤਾਂ ਰੰਗ ਟਰੈਕਟਰ ਤੇ ਬਿਲਕੁਲ ਨਾਲ ਦਾ, ਹਰੇਕ ਤਰ੍ਹਾਂ ਦਾ ਟਰੈਕਟਰ ਆਉਂਦਾ ਮੰਡੀ ਤੇ। ਤੇ ਮਾਡਲ ਹੈਗਾ ਜੀ 1993, 1,25,000 ਰੁਪਏ ਡਿਮਾਂਡ ਆ। A to Z ਰੰਗ ਰੂੰਗ ਹਜੇ ਨਾਲ ਦਾ, ਨਾਲ ਦਾ ਹੀ ਡੀਜ਼ਲ ਪੰਪ ਆ, ਤੁਸੀਂ ਦੇਖ ਸਕਦੇ ਆ। ਬਾਕੀ ਰੈਮ ਵੀ ਸਾਫ਼ ਆ ਜੀ, ਨਾਲ ਦੇ ਮਗਰਾੜ ਆ। A to Z ਸਾਫ਼ ਕੰਡੀਸ਼ਨ ਦਾ 93 ਮਾਡਲ, 1,25,000 ਰੁਪਈਆ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਫਾਰਮ ਟਰੈਕ 60 tractor ਆ। ਇਹ ਟਰੈਕਟਰ ਹੈਗਾ ਜੀ ਮਗਰਲੇ ਟਾਇਰ ਤੇ ਅਗਲੇ ਚਾਰੇ 45% ਟਾਇਰ ਆ। 2007 ਮਾਡਲ ਆ, 2,35,000 ਰੁਪਏ ਡਿਮਾਂਡ ਆ, 2,35,000 ਰੁਪਏ ਇਸ ਟਰੈਕਟਰ ਦੀ ਡਿਮਾਂਡ ਆ। ਅੱਗੇ ਹੈਗਾ ਜੀ ਆਈਸ਼ਰ 380 ਵਾਲਾ, 380 ਵਾਲਾ, ਤਿੰਨ ਸਿਲੰਡਰ ਇੰਜਨ, ਨਵੇਂ ਟਾਇਰ, ਮਗਰਲੇ ਪੱਕੇ ਟਾਇਰ ਆ। 2014 ਮਾਡਲ, 2,85,000 ਰੁਪਈਆ, 14 ਮਾਡਲ, 2,85,000 ਰੁਪਈਆ ਐਸ ਸਿਲਵਰ ਰੰਗ ਵਾਲੇ ਆਇਸ਼ੇ ਦੀ ਡਿਮਾਂਡ ਆ। ਬਾਕੀ ਇਹ ਸੁੱਕੇ ਵੀ ਆਉਂਦੇ, ਰੈਡੀਏਟਰ ਵਾਲਾ ਟਰੈਕਟਰ ਆ ਜੀ ਇਹ, ਰੈਡੀਏਟਰ ਵਾਲਾ ਟਰੈਕਟਰ ਆ, ਸਾਫ਼ ਕੰਡੀਸ਼ਨ ਦਾ, ਜਿਹਨੂੰ ਕਹਿ ਦਈਏ ਸੋਹਣਾ ਟਰੈਕਟਰ ਆ, ਕੰਮ ਲੈਣ ਵਾਸਤੇ ਚੰਗਾ। ਅੱਗੇ ਆ ਗਿਆ ਜੀ ਸੋਨਾਲੀਕਾ, ਸੋਨਾਲੀਕਾ ਕੇ 750 ਸਿਕੰਦਰ ਮਾਡਲ, ਚੰਗੇ ਟਾਇਰਾਂ 'ਚ। ਇਹ ਹੈਗਾ ਜੀ 19 ਮਾਡਲ, 5,75,000 ਰੁਪਈਆ, 19 ਮਾਡਲ, 5,75,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। 35 ਬਾਈ ਵੀ ਖੜੇ ਆ ਬਾਈ, 744 ਵੀ ਖੜੇ ਅੱਜ, ਸਾਰੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਇਹ ਹੈਗਾ ਜੀ 2001 ਮਾਡਲ ਸੋਨਾਲੀਕਾ 740, ਤੇ ਇਹਦੀ ਡਿਮਾਂਡ ਹੈਗੀ ਆ 1.5 ਲੱਖ ਰੁਪਈਆ, 1.5 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ, ਬਾਕੀ ਚੰਗੀ ਕੰਡੀਸ਼ਨ ਦਾ। ਅੱਗੇ ਅਰਜਨ ਵਾਸਤੇ ਬਾਈ ਬੜੇ ਕਮੈਂਟ ਕਰਦੇ ਹੁੰਦੇ ਆ, ਅਰਜਨ 605 ਵਾਸਤੇ। ਤਾਂ ਆਹ ਟਰੈਕਟਰ ਆਇਆ ਜੀ ਅਰਜਨ 605 ਅਲਟਰਾ, ਮਗਰਲੇ ਟਾਇਰ ਹੈਗੇ 70 ਪੈਸੇ, ਸੈਂਟਰ ਗੇਅਰ, ਰੈਮ ਚਾਰੇ ਨਾਲ ਦੇ। ਇਹਦੀ ਡਿਮਾਂਡ ਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ 2006, 2,95,000 ਰੁਪਏ ਡਿਮਾਂਡ ਆ। 6 ਮਾਡਲ, 2,95,000 ਰੁਪਏ, ਪਾਵਰ ਸਟੀਅਰਿੰਗ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਆ। ਅੱਗੇ ਆ ਗਿਆ ਮਹਿੰਦਰਾ 475 2003 ਮਾਡਲ, ਇਹਦੀ ਡਿਮਾਂਡ ਹੈਗੀ 1,80,000 ਰੁਪਈਆ। 5310 ਖੜਾ ਜੀ ਅੱਗੇ, ਨਵਾਂ ਜਿਹਾ ਟਰੈਕਟਰ ਖੜਾ 5310 ਜੌਂਡੀਅਰ। ਬਾਕੀ ਚਾਰੇ ਟਾਇਰ ਹੀ ਇਹਦੇ 90 ਪੈਸੇ ਟਾਇਰ ਆ। ਤੇ ਮਾਡਲ ਹੈਗਾ ਜੀ ਇਹ ਟਰੈਕਟਰ 2019, 15 ਮਾਡਲ ਹੈ ਜੀ, 15 ਮਾਡਲ ਆ, 6,25,000 ਰੁਪਏ ਡਿਮਾਂਡ ਆ। 15 ਮਾਡਲ ਟਰੈਕਟਰ, 6,25,000 ਰੁਪਈਆ।
ਹਾਂਜੀ ਬਾਈ, ਸੁੱਖ ਕੰਬੋਜ ਆ ਗਿਆ ਆਪਣਾ, ਜੁੜ ਗਿਆ ਬਾਈ। ਤੇ ਅੱਗੇ ਹੈਗਾ ਜੀ ਹਾਲੈਂਡ। ਹਾਲੈਂਡ ਹੈਗਾ ਜੀ ਇਹ 5510, 4 wheel drive, 4 wheel drive, fibre ਵਾਲੀ ਛਤਰੀ। ਤੇ ਇਹਦੀ ਡਿਮਾਂਡ ਹੈਗੀ ਆ 22 ਮਾਡਲ ਦੀ 8,90,000 ਰੁਪਈਆ। 22 ਮਾਡਲ, 8,90,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਆ ਗਿਆ ਜੀ ਜੌਂਡੀਅਰ। ਜੌਂਡੀਅਰ ਹੈਗਾ ਜੀ 5036D। ਟਾਇਰ ਟਰੈਕਟਰ ਦੇ ਹੈਗੇ 90 ਪੈਸੇ, 90 ਪੈਸੇ ਟਾਇਰਾਂ ਦੇ ਵਿੱਚ। ਇਹਦੀ ਡਿਮਾਂਡ ਹੈਗੀ ਆ 22 ਮਾਡਲ ਦੀ 5.5 ਲੱਖ ਰੁਪਈਆ। 5.5 ਲੱਖ ਰੁਪਈਆ ਡਿਮਾਂਡ ਆ, 2022 ਮਾਡਲ ਆ। ਟਰੈਕਟਰ ਵੀ ਸਾਫ਼ ਕੰਡੀਸ਼ਨ ਦਾ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਇੱਕ ਸਾਲ ਹੀ ਹੋਇਆ ਹਜੇ ਆਏ ਨੂੰ। ਅੱਗੇ ਹੈਗਾ ਜੀ ਆਈਸ਼ਰ PB 15 Abohar number, tyre ਮਗਰਲੇ 70 ਪੈਸੇ, ਮਾਡਲ ਹੈਗਾ ਜੀ 1998। ਇਹਦੀ ਡਿਮਾਂਡ ਹੈਗੀ ਆ 1,55,000 ਰੁਪਈਆ। 1,55,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ, ਅਬੋਹਰ ਨੰਬਰ ਆ ਦੀ। ਬਾਕੀ ਸੈਲਫ ਸਟਾਰਟ ਟਰੈਕਟਰ ਆ, ਰੰਗ ਰੁੰਗ ਟਰੈਕਟਰ ਦੇ ਨਾਲ ਦਾ। ਅੱਗੇ ਹੈਗਾ ਜੀ ਅਰਜਨ 605, 2010 ਮਾਡਲ। ਤੇ ਇਹ ਟਰੈਕਟਰ ਦੇ ਚਾਰੇ ਟਾਇਰ ਹੈਗੇ ਜੀ ਅੱਧੋਂ ਜ਼ਿਆਦਾ ਟਾਇਰ ਆ, ਪੱਕੇ ਟਾਇਰ ਆ, ਸਿੰਪਲ ਸਟੀਅਰਿੰਗ ਆ, ਸੈਂਟਰ ਗੇਅਰ ਆ। ਇਹਦੀ ਡਿਮਾਂਡ ਹੈਗੀ ਆ 2,60,000 ਰੁਪਈਆ। ਵੈਸਟ ਬੰਗਾਲ ਦਾ ਨੰਬਰ ਹੈ ਜੀ ਇਹ, ਵੈਸਟ ਬੰਗਾਲ ਦਾ ਨੰਬਰ ਆ। ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਥੇ ਟਰੈਕਟਰ ਵੈਸਟ ਬੰਗਾਲ ਦੇ ਨੰਬਰ ਦੇ ਵੀ ਮਿਲ ਜਾਂਦੇ ਆ, ਪੰਜਾਬ ਨੰਬਰ ਵੀ ਮਿਲ ਜਾਂਦੇ ਆ, ਹਰਿਆਣਾ, ਰਾਜਸਥਾਨ ਸਾਰੇ ਹੀ ਮਿਲ ਜਾਂਦੇ ਆ। ਅੱਗੇ ਹੈਗਾ ਜੀ ਮੈਸੀ, ਮੈਸੀ 5245 DI, 5245 DI tractor ਆ ਤੇ ਮਾਡਲ ਹੈਗਾ ਜੀ ਇਹ ਟਰੈਕਟਰ 2004, 1,90,000 ਰੁਪਏ ਡਿਮਾਂਡ ਆ। ਤੇ PB 04 Faridkot ਦਾ ਨੰਬਰ ਆ ਜੀ, ਮਹਾ ਮਹਾਨ ਮਾਡਲ ਆ, ਫਰੀਦਕੋਟ ਦਾ ਹੀ ਨੰਬਰ ਆ। ਅੱਗੇ ਆ ਗਿਆ 265, 265 ਟਰੈਕਟਰ ਆ। ਇਹ ਟਰੈਕਟਰ ਦੇ ਚਾਰੇ ਟਾਇਰ, ਅਗਲੇ ਟਾਇਰ ਨਵੇਂ ਆ, ਮਗਰਲੇ ਟਾਇਰ ਹੈਗੇ 70 ਪੈਸੇ। RJ 31 number ਆ ਤੇ ਵੱਡਾ ਬੰਪਰ, 99 ਮਾਡਲ ਆ। ਇਹਦੀ ਡਿਮਾਂਡ ਹੈਗੀ ਆ ਜੀ 1,55,000 ਰੁਪਈਆ। ਇੱਕ ਹਾਂਜੀ ਬਾਈ YouTube ਤੇ ਕਮੈਂਟ ਕਰੀ ਜਾਂਦਾ। ਹਾਂਜੀ, ਜੌਂਡੀਅਰ ਵੀ ਵਿਖਾਉਣੇ ਆ ਜੀ, ਜੌਂਡੀਅਰ ਵੀ ਵਿਖਾਉਣੇ ਆ, 1,55,000 ਰੁਪਈਆ। ਅੱਗੇ ਹੈਗਾ ਜੀ ਮਹਿੰਦਰਾ 265 DI। ਇਹਦੇ ਚਾਰੇ ਟਾਇਰ ਹੈਗੇ ਜੀ 90 ਪੈਸੇ, ਭੂਮੀ ਪੁੱਤਰ ਮਾਡਲ ਆ, 2001 ਮਾਡਲ, 1,95,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। 2001 ਮਾਡਲ, 1,95,000 ਰੁਪਈਆ। ਅੱਗੇ ਟਰੈਕਟਰ ਤੁਹਾਨੂੰ ਉਹ ਵਿਖਾਉਣਾ, ਜੇ ਲੱਭਣ ਜਾਈਏ ਤਾਂ ਸ਼ਾਇਦ ਹੀ ਮਿਲੇ, ਖੁੱਲ ਗਿਆ ਆਹ ਟਰੈਕਟਰ। ਇਹ ਹੈਗਾ ਜੀ ਹਰਾ ਸਵਰਾਜ, ਹਰਾ ਸਵਰਾਜ ਟਰੈਕਟਰ ਆ, ਪੰਜਾਬ ਨੰਬਰ ਆ। ਕਿਸੇ ਨੇ ਤਿਆਰ ਵਗੈਰਾ ਕਰਾਉਣਾ ਤਾਂ ਇੱਥੇ ਆ ਕੇ ਤੁਸੀਂ ਆ ਖਰੀਦ ਸਕਦੇ ਆ। 81 ਮਾਡਲ ਆ ਜੀ, 81 ਮਾਡਲ ਆ। ਪੰਪ ਇਹਦਾ ਬਾਹਰ ਕੱਢਿਆ ਵਾ, ਲਿਫਟ ਪੰਪ ਜਿਹਨੂੰ ਕਹਿ ਦਈਏ। ਰੈਮ ਚਾਰੇ ਨਾਲ ਦੇ ਆ। ਇਹਦੀ ਡਿਮਾਂਡ ਹੈਗੀ ਆ ਜੀ 1,20,000 ਰੁਪਈਆ। 81 ਮਾਡਲ ਦੀ 1,20,000 ਰੁਪਈਆ ਡਿਮਾਂਡ ਆ। ਚੰਗਾ ਪੰਪ ਕੱਢਿਆ, ਉਹੀ ਇੰਜਨ ਆ, ਕੋਈ ਇਹ 'ਚ ਚੇਂਜ ਨਹੀਂਗਾ। ਅਮਰੌਨ ਕੰਪਨੀ ਦੀ ਬੈਟਰੀ ਆ। ਕਿਸੇ ਨੇ ਰੈਡੀ ਵਗੈਰਾ ਕਰਾਉਣਾ ਤਾਂ ਇੱਥੇ ਆ ਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਆ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਚਾਰੇ ਟਾਇਰ ਟਰੈਕਟਰ ਦੇ 30 ਤੋਂ 35 ਪੈਸੇ ਆ, ਮਗਰਲੇ ਪੋਲੋ ਦੇ ਆ, ਮੂਹਰਲੇ ਗੁੱਡੀਅਰ ਦੇ ਆ।
ਤੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਇਹ 2007, 2,90,000 ਰੁਪਏ ਡਿਮਾਂਡ ਆ। ਪੰਜਾਬ ਨੰਬਰ PB 63 number ਆ ਜੀ ਇਹ। ਚੰਗੇ ਟਰੈਕਟਰ ਆਏ ਆ, ਕਮੈਂਟ ਕਰਕੇ ਦੱਸੀ ਚਲੋ ਕਿਹੜਾ ਟਰੈਕਟਰ ਵੇਖਣਾ ਆ। ਬਾਈ ਦਾ ਕਮੈਂਟ ਆਇਆ ਸੀ ਸਵਰਾਜ 744 ਵਾਸਤੇ, ਤੇ ਲੈ ਬਾਈ ਵੇਖ ਲਾ, ਸਵਰਾਜ 744 ਆਇਆ ਖੜਾ। ਤੇ ਮਾਡਲ ਤੁਹਾਨੂੰ ਦੱਸੀਏ, ਇਹ ਟਰੈਕਟਰ ਹੈਗਾ ਜੀ ਮਾਡਲ 2010, 3,30,000 ਰੁਪਏ ਡਿਮਾਂਡ ਆ ਤੇ ਪੰਜਾਬ ਨੰਬਰ ਆ ਜੀ PB 13। ਮਗਰਲੇ ਟਾਇਰ ਅੱਧੇ ਆ, ਅਗਲੇ ਦੇਸੀ ਆ ਤੇ ਹੈ ਨਵੇਂ ਆ ਇਹ ਟਰੈਕਟਰ ਦੇ। ਅੱਗੇ ਖੜਾ ਜੀ ਨਿਊ ਹੋਲੈਂਡ 3630, 3630 ਸੁਪਰ ਟਰੈਕਟਰ ਆ। ਬਾਕੀ ਮੂਹਰੇ ਘੋੜਾ ਬੰਪਰ ਲੱਗਿਆ, ਮੂਹਰਲੇ ਟਾਇਰ ਨਵੇਂ ਆ, ਮਗਰਲੇ 70 ਪੈਸੇ ਆ। ਸੁਪਰ ਟਰੈਕਟਰ 50 HP ਚ ਆਉਂਦਾ ਜੀ ਇਹ, 50 ਹਾਰਸ ਪਾਵਰ ਚ ਟਰੈਕਟਰ ਆ ਇਹ। ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ 2014, ABC gear ਇਹਦਾ। 4,75,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, 4,75,000 ਰੁਪਏ ਡਿਮਾਂਡ ਆ। ਫਾਈਬਰ ਫੂਬਰ ਵਾਲੀ ਛਤਰੀ ਲੱਗੀ ਆ, ਚੰਗਾ ਟਰੈਕਟਰ ਆ। ਅੱਗੇ ਆ ਗਿਆ ਜੀ ਸੋਨਾਲੀਕਾ DI 60, ਇਹਨੂੰ ਮਿੰਨੀ 60 ਵੀ ਕਹਿੰਦੇ ਆ। ਮਿੰਨੀ 60 ਹੈਗਾ ਜੀ 3 ਸਿਲੰਡਰ ਇੰਜਨ ਵਾਲਾ। ਟਾਇਰ ਟਰੈਕਟਰ ਦੇ ਹੈਗੇ ਜੀ 70 ਪੈਸੇ ਚਾਰੇ। ਤੇ ਮਾਡਲ ਦੀ ਗੱਲ ਕਰੀਏ ਤਾਂ ਆਹ ਟਰੈਕਟਰ ਹੈਗਾ ਬਾਈ ਮਾਡਲ 2010, 2,90,000 ਰੁਪਏ ਡਿਮਾਂਡ ਆ। ਮਿੰਨੀ 60, 10 ਮਾਡਲ, 2,90,000 ਰੁਪਈਆ। ਅੱਗੇ ਆ ਗਿਆ ਸਵਰਾਜ 735, ਤੇ ਲੈ ਬਾਈ ਸਵਰਾਜ 735 ਵੇਖ ਲਾ ਬਾਈ ਸਤਨਾਮ, ਬਿਨਾਂ ਐਫੀ ਤੋਂ ਟਰੈਕਟਰ ਆ। ਚਾਰੇ ਟਾਇਰ ਹੈਗੇ ਜੀ 70 75 ਪੈਸੇ, ਮਾਡਲ 1990, 1,30,000 ਰੁਪਈਆ ਡਿਮਾਂਡ ਆ। 1,30,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਅੱਗੇ ਤੁਹਾਨੂੰ ਟਰੈਕਟਰ ਹੋਰ ਵੀ ਬਹੁਤ ਵਿਖਾਉਣੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਜਿਹੜੇ ਬਾਈ ਅੱਜ ਆਪਣੇ ਫੇਸਬੁੱਕ ਪੇਜ ਤੇ ਜਾਂ YouTube ਤੇ ਨਵੇਂ ਆਏ ਆ, ਫੇਸਬੁੱਕ ਪੇਜ ਨੂੰ ਕਰ ਲਓ ਜੀ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਆਹ ਆ ਗਿਆ ਸਵਰਾਜ 744 ਪਾਵਰ ਸਟੀਅਰਿੰਗ ਵਾਲਾ, 2014 ਮਾਡਲ, ਨਵੇਂ ਟਾਇਰਾਂ 'ਚ। ਇਹਦੀ ਡਿਮਾਂਡ ਹੈਗੀ ਆ 3,25,000 ਰੁਪਈਆ। 14 ਮਾਡਲ, ਮਗਰਲੇ ਟਾਇਰ BKT company ਦੇ ਬਿਲਕੁਲ ਨਵੇਂ ਆ। ਅੱਗੇ ਆ ਗਿਆ ਜੀ ਨਿਊ ਹੋਲੈਂਡ 3630 TX++ 55 HP ਚ, 2013 ਮਾਡਲ, 3,90,000 ਰੁਪਈਆ। 3,90,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ 2013 ਮਾਡਲ ਦੀ। ਬਾਕੀ ਟਰੈਕਟਰ ਕੰਡੀਸ਼ਨ ਦਾ ਸਾਫ਼ ਆ, ਪਲੱਸ ਪਲੱਸ ਵਾਲਾ ਟਰੈਕਟਰ ਆ ਬਾਈ। ਅੱਗੇ ਆ ਗਿਆ ਫਾਰਮ ਟਰੈਕ 45, ਫਾਰਮ ਟਰੈਕ 45, 2017 ਮਾਡਲ, 4,40,000 ਰੁਪਏ ਡਿਮਾਂਡ ਆ, ਨਵੇਂ ਟਾਇਰਾਂ 'ਚ, 17 ਮਾਡਲ 45 ਵਾਲਾ। ਅੱਗੇ ਆ ਗਿਆ ਸਵਰਾਜ 855, 2012 ਮਾਡਲ, 4,25,000 ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਅੱਗੇ ਤੁਹਾਨੂੰ ਵਿਖਾ ਦਈਏ ਫਾਰਮ ਟਰੈਕ 50 ਵਾਲਾ, 50 ਵਾਲਾ ਟਰੈਕਟਰ ਆ। ਚਾਰੇ ਟਾਇਰ ਇਹਦੇ ਵੀ 65 ਤੋਂ 70 ਪੈਸੇ ਆ, ਰੰਗ ਨਾਲ ਦਾ, ਸਾਰਾ ਰੰਗ ਪੇਂਟ ਨਾਲ ਦਾ, 96 ਮਾਡਲ ਆ, 1,45,000 ਰੁਪਏ ਡਿਮਾਂਡ ਆ ਜੀ। ਹਾਂਜੀ, 265 ਵੀ ਵਿਖਾਵਾਂਗੇ ਬਾਈ। 1 ਲੱਖ ਤੇ 45,000 ਰੁਪਏ ਡਿਮਾਂਡ ਆ। ਅੱਗੇ ਆ ਗਿਆ ਸਵਰਾਜ 724, ਅਗਲੇ ਟਾਇਰ 70 ਪੈਸੇ, ਮਗਰਲੇ ਅੱਧੇ, 1999 ਮਾਡਲ, ਸੋਹਣਾ ਰੰਗ ਰੂਪ ਦਾ ਪੂਰਾ, ਚਾਰੇ ਰਿਮ ਨਾਲ ਦੇ, ਮਗਰਾੜ ਨਾਲ ਦੇ। ਇਹਦੀ ਡਿਮਾਂਡ ਹੈਗੀ ਆ 1,40,000 ਰੁਪਈਆ। ਫਾਰਮ ਟਰੈਕ 60 ਆ ਗਿਆ ਜੀ ਅੱਗੇ। ਫਾਰਮ ਟਰੈਕ 60 ਆ, ਟਰੈਕਟਰ ਦੇ ਜਮਾਂ ਨਵੇਂ ਟਾਇਰ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, MRF company ਦੇ ਆ, 99 ਮਾਡਲ ਆ, ਡਬਲ ਕਲੱਚ ਆ, 2,15,000 ਰੁਪਈਆ ਡਿਮਾਂਡ ਆ। 2,15,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਅੱਗੇ ਸੋਨਾਲੀਕਾ 730 ਵਾਲਾ, ਦੋ ਸਿਲੰਡਰ ਇੰਜਨ 'ਚ। ਕਿਸੇ ਨੇ ਕਿਰਾਏ ਵਗੈਰਾ ਦਾ ਭੱਠੇ ਤੇ ਜਾਂ ਕਿਸੇ ਨੇ ਮਿੱਟੀ ਦੀ ਟਰਾਲੀ ਟਰੂਲੀ ਤੇ ਲਾਉਣਾ ਤਾਂ ਆਹ ਟਰੈਕਟਰ ਤੇਲ ਖਰਚੇ ਤੋਂ ਘੱਟ ਵਾਲਾ ਟਰੈਕਟਰ ਆ। ਆਸ਼ੇ ਦੇ ਮੁਕਾਬਲੇ 'ਚ ਥੋੜ੍ਹਾ ਜਿਹਾ ਚੰਗਾ ਮੰਨਿਆ ਜਾਂਦਾ। ਤੇ ਇਹ ਟਰੈਕਟਰ ਹੈਗਾ ਮਾਡਲ 2011, 1,95,000 ਰੁਪਏ ਡਿਮਾਂਡ ਆ। 6 ਝਰੀ ਆ ਜੀ ਇਹ। ਅੱਗੇ 35 ਬਾਈ ਵਾਸਤੇ ਕਮੈਂਟ ਆਈ ਜਾਂਦੇ ਸੀ, ਹੁਣ ਸ਼ੇਅਰ ਕਰ ਦਿਓ ਬਾਈ ਵੀਡੀਓ ਨੂੰ ਦੱਬ ਕੇ। 35 ਬਾਈ ਟਰੈਕਟਰ ਆ ਤੇ ਬਾਕੀ ਇਹ ਟਰੈਕਟਰ ਦੇ ਅਗਲੇ ਟਾਇਰ ਹੈਗੇ ਜੀ 70 75 ਪੈਸੇ। ਰੀਜਨਲ DI company ਦਾ ਟਰੈਕਟਰ ਆਉਂਦਾ ਜੀ, ਕੰਪਨੀ ਦਾ DI tractor ਆ। ਮਾਡਲ ਹੈਗਾ 2007 ਤੇ 1,40,000 ਰੁਪਏ ਡਿਮਾਂਡ ਆ ਜੀ। 2007 ਮਾਡਲ, 1,40,000 ਰੁਪਈਆ, 35 ਬਾਈ ਟਰੈਕਟਰ ਆ। ਬਾਕੀ ਕੰਡੀਸ਼ਨ ਦਾ ਸਾਫ ਆ ਜੀ, ਰੈਮ ਰੂਮ ਚੰਗੇ ਆ। ਅੱਗੇ ਆ ਗਿਆ 475, ਅਗਲੇ ਟਾਇਰ ਅੱਧੇ ਆ, ਮਗਰਲੇ ਵੀ ਅੱਧੇ ਆ। ਇਹਦੀ ਡਿਮਾਂਡ ਹੈਗੀ ਆ 1,60,000 ਰੁਪਈਆ। 96 ਮਾਡਲ, 1,60,000 ਰੁਪਈਆ ਡਿਮਾਂਡ ਆ। ਸੋਨਾਲੀਕਾ ਵਿਖਾ ਦਈਏ ਤੁਹਾਨੂੰ ਸੰਤਰੀ ਰੰਗ ਵਾਲਾ। ਸੋਨਾਲੀਕਾ 60 ਵਾਲਾ ਟਰੈਕਟਰ ਆ, ਸੰਤਰੀ ਰੰਗ ਵਾਲਾ। ਥੋੜੇ ਟਰੈਕਟਰ ਆਏ ਸੀ। ਮਾਡਲ ਹੈਗਾ 2001, 2,55,000 ਰੁਪਈਆ ਡਿਮਾਂਡ ਆ ਜੀ। 2,55,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਇੱਕ 750 ਵਾਲਾ ਵਿਖਾ ਦਈਏ। ਇੱਕ ਬਾਈ ਕਮੈਂਟ ਕਰਕੇ ਦੱਸੀ ਚਲੋ ਕਿੱਥੋਂ ਕਿੱਥੋਂ ਆਪਣੇ ਨਾਲ ਜੁੜੇ ਆ, ਕਿੱਥੋਂ ਤੱਕ ਅੱਜ ਵਾਲੀ ਆਪਣੀ ਮਲੋਟ ਵਾਲੀ ਵੀਡੀਓ ਜਾ ਰਹੀ ਆ। ਆਪਦਾ ਏਰੀਆ ਜ਼ਰੂਰ ਕਮੈਂਟ ਕਰ ਦਿਓ, ਆਪਾਂ ਨੂੰ ਪਤਾ ਲੱਗ ਜੇ ਕਿ ਆਪਣੀ ਵੀਡੀਓ ਦੀ ਰੀਚ ਕਿੱਥੋਂ ਤੱਕ ਜਾ ਰਹੀ ਹੈ, ਕਿੱਥੋਂ ਕਿੱਥੋਂ ਦੇ ਬਾਈ ਰਹੇ ਪੰਜਾਬੀ ਜਾਂ ਕੋਈ ਬਾਈ ਹਰਿਆਣੇ ਦੇ, ਰਾਜਸਥਾਨ ਦੇ, ਜਿੱਥੋਂ ਦੇ ਵੀ ਯੂਪੀ ਦੇ ਵੇਂਹਦੇ ਆ, ਕਮੈਂਟ ਕਰਕੇ ਜ਼ਰੂਰ ਦੱਸੋ। 750 ਸੋਨਾਲੀਕਾ, ਟਾਇਰ ਟਰੈਕਟਰ ਤੇ ਹੈਗੇ ਆ ਜੀ 45%, ਮਾਡਲ 2000 ਹੈਗਾ 4। ਇਹਦੀ ਡਿਮਾਂਡ ਹੈਗੀ ਆ ਪੰਜਾਬ ਨੰਬਰ 4 ਮਾਡਲ ਦੀ 2,35,000 ਰੁਪਈਆ। ਸੋਨਾਲੀਕਾ ਦੇ ਹਿੱਸੇ ਵਾਲਾ ਟਰੈਕਟਰ ਆ ਜੀ। ਬਾਈ ਰਾਜਪਾਲ ਆਪਣਾ ਜੁੜਿਆ ਚੱਕ ਪੱਖੀ ਤੋਂ, ਚੱਕ ਪੱਖੀ ਫਾਜ਼ਿਲਕਾ ਤੋਂ। ਅੱਗੇ ਹੈਗਾ ਜੀ ਫਾਰਮ ਟਰੈਕ ਚੈਂਪੀਅਨ 35 ਵਾਲਾ। ਆਹ ਟਰੈਕਟਰ 2006 ਮਾਡਲ ਆ, 2,10,000 ਰੁਪਏ ਡਿਮਾਂਡ ਆ 6 ਮਾਡਲ ਦੀ। ਅੱਗੇ ਤੁਹਾਨੂੰ ਟਰੈਕਟਰ ਹੋਰ ਵੀ ਵਿਖਾ ਦਿੰਦੇ, 265 ਵੀ ਸਾਹਮਣੇ ਚੱਲੀ ਜਾਂਦਾ, ਇਹ ਵੀ ਵਿਖਾਵਾਂਗੇ। ਬਾਈ ਫਿਰੋਜ਼ਪੁਰ ਤੋਂ, ਰਾਮਪੁਰਾ ਫੂਲ ਤੋਂ ਬਾਈ ਕੁਲਦੀਪ। ਅੱਗੇ ਹੈਗਾ ਜੀ ਨਿਊ ਹਾਲੈਂਡ 3602। 3602 ਦੀ ਗੱਲ ਕਰੀਏ ਤਾਂ ਸਾਰੀ ਮੰਡੀ 'ਚ ਇੱਕ ਜਾਂ ਦੋ ਟਰੈਕਟਰ ਹੀ ਖੜੇ ਅੱਜ। ਇਹਦੇ ਟਾਇਰ ਹੈਗੇ ਜੀ 80 ਪੈਸੇ, ਚਾਰੇ ਟਾਇਰ 80 ਪੈਸੇ। TX plus plus ਵਾਲਾ ਟਰੈਕਟਰ ਆ। ਇਹ ਟਰੈਕਟਰ ਮਾਡਲ ਹੈਗਾ ਜੀ 2014, 45 HP ਚ ਆਉਂਦਾ, 2,90,000 ਰੁਪਏ ਡਿਮਾਂਡ ਆ। 2,90,000 ਰੁਪਈਆ, 14 ਮਾਡਲ।
ਫਾਰਮ ਟਰੈਕ 35 ਵਾਲਾ ਇੱਕ ਹੋਰ ਖੜਾ ਨਵੇਂ ਟਾਇਰਾਂ 'ਚ, 3 ਮਾਡਲ, 2 ਲੱਖ ਰੁਪਈਆ। ਆਇਸ਼ਰ ਆ ਗਿਆ ਜੀ 68 ਵਾਲਾ, 368, 368 ਵਾਲਾ ਟਰੈਕਟਰ ਆਵਾਂਗੇ। ਆਹ ਟਰੈਕਟਰ ਹੈਗਾ ਜੀ 13 ਮਾਡਲ 368 ਰਕਾਡੋ। ਰਕਾਡੋ ਤੁਹਾਨੂੰ ਮੈਂ ਦੱਸ ਦਈਏ ਕੀ ਚੀਜ਼ ਆ। ਰਕਾਡੋ ਇੰਜਨ ਆਏ ਸੀ ਟਰੈਕਟਰ ਦੇ ਤੇ ਰੀਜਨਲ ਸ਼ੋਅ ਤੇ ਵੀ ਮਾਰ ਕੇ ਲੱਗੇ ਆ। ਰਕਾਡੋ ਇੰਜਨ ਵਾਲਾ ਟਰੈਕਟਰ ਇਹ ਚੰਗਾ ਮੰਨਿਆ ਜਾਂਦਾ, ਤੇਲ ਖਰਚਾ ਘੱਟ ਮੰਨਿਆ ਜਾਂਦਾ। ਪਹਿਲੀ ਗੱਲ ਤਾਂ ਤੇਲ ਖਰਚਾ ਰਕਾਡੋ ਇੰਜਨ ਵਾਲੇ ਦਾ ਘੱਟ ਆ ਤੇ ਮਾਰਕੀਟ ਜਿੰਨੀ ਕਹਿ ਦਈਏ ਉਨੀ ਆ ਆਸ਼ੇ 'ਚ ਰਕਾਡੋ ਇੰਜਨ ਦੀ। ਤੇ ਇਹਦੀ 13 ਮਾਡਲ ਦੀ ਡਿਮਾਂਡ ਹੈਗੀ ਆ 2,85,000 ਰੁਪਈਆ। ਹਰਿਆਣਾ ਨੰਬਰ ਟਰੈਕਟਰ ਆ। ਬਾਕੀ ਟਾਇਰ ਵੀ ਟਰੈਕਟਰ ਦੇ ਚੰਗੇ ਆ, ਪੱਕੇ ਕੰਪਨੀ ਦੇ ਟਾਇਰ ਆ ਜੀ, ਡਬਲ ਕਲੱਚ ਆ। ਅੱਗੇ ਆ ਗਿਆ ਜੀ ਆਇਸ਼ਰ। ਅੱਗੇ ਆਪਣਾ ਬਾਈ ਜੁੜਿਆ ਹੈਗਾ ਚੱਕ ਬੰਨਾ ਵਾਲੀ, ਡਾਕਟਰ ਬਾਈ ਰਾਜ ਕ੍ਰਿਸ਼ਨ ਜੁੜਿਆ ਆਪਣੇ ਨਾਲ। ਤੇ ਇਹ ਹੈਗਾ ਜੀ Eicher self start left control, 96 model, Punjab number, 1,10,000 ਰੁਪਈਏ ਦਾ। ਆਹ ਟਰੈਕਟਰ 1,10,000 ਰੁਪਈਏ ਡਿਮਾਂਡ ਉੱਤੇ ਲਿਖੀ ਆ। ਇਹ ਤੁਹਾਨੂੰ ਇੱਥੇ ਫਿਕਸ ਨਹੀਂ ਰੇਟ, ਇੱਥੋਂ ਮਾੜੇ ਮੋਟੇ ਘੱਟ ਵੱਧ ਵੀ ਹੋ ਜਾਂਦੇ ਆ। ਤੇ ਅੱਗੇ ਹੈਗਾ ਜੀ ਸਟੈਂਡਰਡ। ਸਟੈਂਡਰਡ ਆ ਗਿਆ ਡਬਲ ਕਲੱਚ ਵਾਲਾ ਨਵੇਂ ਟਾਇਰਾਂ 'ਚ। ਤੇ ਬਾਕੀ ਤੁਹਾਨੂੰ ਘੁੰਮ ਕੇ ਵਿਖਾ ਦਈਏ ਟਰੈਕਟਰ ਦੇ ਚਾਰ ਚੁਫੇਰੇ। 15 ਮਾਡਲ, PB 22 Fazilka number, 3,20,000 ਰੁਪਈਏ ਡਿਮਾਂਡ ਆ। 3,20,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। 265 ਖੜਾ ਜੀ, 1,40,000 ਰੁਪਈਆ ਡਿਮਾਂਡ ਆ। ਦੇਖ ਸਕਦੇ ਹੋ ਤੁਸੀਂ, 97 ਮਾਡਲ ਆ। ਕੰਡੀਸ਼ਨ ਥੋੜਾ ਜਿਹਾ ਰੰਗ ਪੇਂਟ ਹੈ ਰੀਜਨਲ ਵਾਲਾ ਥੋੜਾ ਜਿਹਾ ਘੱਟ ਆ ਕੰਡੀਸ਼ਨ, ਜਿਵੇਂ ਬਾਹਰ ਖੜਦਾ ਰਹਿ ਜਾਂਦਾ ਕਈ ਟਰੈਕਟਰ। DI ਦਾ ਫੋਰਡ ਦਾ ਰੰਗ ਹੁੰਦਾ ਕੱਚਾ। ਕੱਚਾ ਰੰਗ ਕਹਿਣ ਦਾ ਮਤਲਬ ਕਿ ਛੇਤੀ ਰੰਗ ਉਤਰ ਜਾਂਦੇ ਇਹਨਾਂ ਟਰੈਕਟਰਾਂ ਦੇ, ਜੰਗਾਲ ਫੜ ਜਾਂਦਾ ਟਰੈਕਟਰ। ਅੱਗੇ ਆ ਗਿਆ ਜੀ ਸੋਨਾਲੀਕਾ। ਸੋਨਾਲੀਕਾ ਹੈਗਾ ਜੀ ਇਹ ਨਵੇਂ ਟਾਇਰਾਂ 'ਚ, ਮਾਡਲ ਹੈਗਾ ਜੀ ਇਹ 2011, 2,75,000 ਰੁਪਏ ਡਿਮਾਂਡ ਆ। 11 ਮਾਡਲ ਟਰੈਕਟਰ, 2,75,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। 35 ਵਾਲਾ ਸਾਈਡ ਗੇਅਰ। ਅੱਗੇ ਫੋਰਡ 3600 ਵਿਖਾ ਦਈਏ, 91 ਮਾਡਲ, ਮਗਰਲੇ ਟਾਇਰ 80 ਪੈਸੇ, ਰੰਗ ਨਾਲ ਦਾ, ਰਿਮ ਸਾਫ ਆ। ਥੋੜਾ ਜਿਹਾ ਉੱਤੋਂ ਟਰੈਕਟਰ ਜੰਗਾਲਿਆ ਜਿਹਾ। 1,40,000 ਰੁਪਏ ਡਿਮਾਂਡ ਆ। 1,40,000 ਰੁਪਏ ਡਿਮਾਂਡ ਆ, ਚੰਗਾ ਟਰੈਕਟਰ ਆ। ਅੱਗੇ ਆ ਗਿਆ ਜੀ ਆਇਸ਼ਰ 241 ਨਵੇਂ ਟਾਇਰਾਂ 'ਚ, ਉੱਚਾ ਮਾਡਲ, 2011 ਮਾਡਲ, 2 ਲੱਖ ਰੁਪਏ ਡਿਮਾਂਡ ਆ ਜੀ। 11 ਮਾਡਲ, 2 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਤੇ 2006 ਮਾਡਲ, 2,75,000 ਰੁਪਈਆ, ਲਾਲ ਰੰਗ ਵਾਲਾ ਟਰੈਕਟਰ ਆ, 2,75,000 ਰੁਪਈਆ ਆਹ ਟਰੈਕਟਰ ਦੀ ਡਿਮਾਂਡ ਆ ਬਾਈ। ਬਾਕੀ ਚੰਗਾ ਸਾਫ਼ ਤੇ ਸੋਹਣਾ ਟਰੈਕਟਰ ਆ। ਮੂਹਰਲੇ ਟਾਇਰ MRF ਦੇ, ਮਗਰਲੇ ਸੀਏਟ ਕੰਪਨੀ ਦੇ ਟਾਇਰ ਆ ਜੀ। ਅੱਗੇ ਤੁਹਾਨੂੰ ਆਇਸ਼ਰ ਟਰੈਕਟਰ ਇੱਕ ਹੋਰ ਵਿਖਾ ਦਈਏ। ਆਇਸ਼ਰ ਟਰੈਕਟਰ ਇੱਕ ਹੋਰ ਵਿਖਾ ਦਈਏ। ਇਹ ਟਰੈਕਟਰ ਬਾਈ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਜਿਹਨੂੰ ਸੋਹਣਾ ਕਹਿੰਦੇ ਆ ਨਾ, ਵਾਕਈ ਸੋਹਣਾ ਟਰੈਕਟਰ ਆ। ਮਗਰਲੇ ਟਾਇਰ ਹੈਗੇ ਆ ਜੀ ਨਵੇਂ ਟਾਇਰ ਆ, ਹੈ ਇਹਦੇ ਗੁੱਡਈਅਰ ਕੰਪਨੀ ਦੇ ਆ, ਨਵੇਂ ਮਾਡਲ ਵਾਲੇ ਟਾਇਰ ਆ ਜਮਾਂ। ਅਗਲੇ ਟਾਇਰ ਵੀ ਗੁੱਡਈਅਰ ਦੇ ਆ। ਰੇਟ ਨਹੀਂ ਲਿਖਿਆ, ਹੁਣੇ ਹੀ ਅੰਦਰੋਂ ਕੱਢ ਕੇ ਇਹਨਾਂ ਨੇ ਬਾਹਰ ਲਾਇਆ। ਰੇਟ ਵਗੈਰਾ ਵੀ ਤੁਹਾਨੂੰ ਦੱਸ ਦਾਂਗੇ ਜੇ ਆਪਣੇ ਖੜੇ ਖੜੇ ਇੱਥੇ ਲਿਖਤਾ ਤਾਂ ਇਹਨਾਂ ਨੇ। ਅੱਗੇ ਆ ਗਿਆ ਪਾਵਰ ਟਰੈਕ। ਪਾਵਰ ਟਰੈਕ 439 ਵਾਲਾ, 439 ਵਾਲਾ ਟਰੈਕਟਰ ਆ, ਲੋਡ ਮੈਕਸ ਆਉਂਦਾ ਜੀ ਇਹ, ਲੋਡ ਮੈਕਸ ਟਰੈਕਟਰ ਆ, ਖਰਚੇ ਵਗੈਰਾ ਘੱਟ ਆ, ਰਾਜਸਥਾਨ ਨੰਬਰ ਆ, ਅਗਲੇ ਟਾਇਰ ਨਵੇਂ ਆ, ਮਗਰਲੇ ਅੱਧੇ ਆ। ਤੇ ਇਹ ਟਰੈਕਟਰ ਦੇ ਡਿਮਾਂਡ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਆ। 963 ਵੀ ਮਿਲ ਜਾਂਦੇ ਆ, 4 ਵੀਲ ਡਰਾਈਵ, ਘੋੜਾ ਬੰਪਰ। ਮਾਡਲ ਤੇ ਰੇਟ ਇਹਨਾਂ ਤਿੰਨਾਂ ਟਰੈਕਟਰਾਂ ਤੇ ਨਹੀਂ ਲਿਖੇ ਗਏ। 01 ਮਾਡਲ ਹੈਗਾ ਜੀ ਇਹ 2017, ਇਹਦੀ ਡਿਮਾਂਡ ਹੈਗੀ ਆ 3,75,000 ਰੁਪਿਆ, 3,75,000 ਰੁਪਿਆ। ਫਾਰਮ ਟਰੈਕ 45 ਸੁਪਰ ਮੈਕਸ 2012 ਮਾਡਲ, 3,10,000 ਰੁਪਿਆ ਡਿਮਾਂਡ ਆ, 3,10,000 ਰੁਪਿਆ। ਸਕਾਟ ਵਿਖਾ ਦਈਏ ਮਰੂਤੀ ਵਾਲਾ, 340 ਵਾਲਾ, 340 ਵਾਲਾ ਟਰੈਕਟਰ ਆ। ਤੇ ਇਹ ਟਰੈਕਟਰ ਹੈਗਾ ਜੀ, ਰੰਗ ਰੁੰਗ ਸਾਰਾ ਕੁਝ ਨਾਲ ਦਾ ਹੀ ਆ, ਹਜੇ ਹੈ ਥੋੜਾ ਜਿਹਾ ਘੱਟ ਆ ਰੰਗ। 99 ਮਾਡਲ ਆ, 1,30,000 ਰੁਪਏ ਡਿਮਾਂਡ ਆ। 911 ਬਾਈ ਅੱਜ ਇੱਕ ਵੀ ਨਹੀਂ ਆਇਆ ਸਾਰੀ ਮੰਡੀ 'ਚ, ਇੱਕ ਵੀ ਟਰੈਕਟਰ ਨਹੀਂ ਅੱਜ 911 ਆਇਆ। ਇੱਕ ਬਈ ਅੱਜ ਵਾਲੀ ਵੀਡੀਓ ਨੂੰ ਜਿੰਨਾ ਤੁਸੀਂ ਜ਼ਿਆਦਾ ਸ਼ੇਅਰ ਕਰ ਦੋਗੇ, 3600 ਵਿਖਾ ਦੇ ਬਈ, ਸਾਰੇ ਵਿਖਾਤੇ, ਜਿੰਨੇ ਜ਼ਿਆਦਾ ਸ਼ੇਅਰ ਕਰ ਦੋਗੇ, ਕੱਲ੍ਹ ਨੂੰ ਆਪਾਂ ਕੋਟਕਪੂਰੇ ਵੀ ਲਾਈਵ ਹੋਣਾ, ਕੋਟਕਪੂਰਾ ਮੰਡੀ ਤੇ ਵੀ ਲਾਈਵ ਹੋਣਾ, ਉੱਥੇ ਵੀ ਆਪਾਂ ਤੁਹਾਨੂੰ ਟਰੈਕਟਰ ਵਿਖਾ ਦਾਂਗੇ। 911 ਵਾਧੂ ਆਉਂਦੇ ਆ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਡਬਲ ਕਲੱਚ, ਚੰਗੇ ਟਾਇਰਾਂ 'ਚ। ਇਹ ਟਰੈਕਟਰ ਮਾਡਲ ਹੈਗਾ 2006, 2,65,000 ਰੁਪਿਆ। ਫੋਰਡ 3000, ਸੋਹਣਾ ਨੁਕਰਾ ਟਰੈਕਟਰ ਆ, 72 ਮਾਡਲ ਆ, A to Z original ਆ। ਤੁਹਾਨੂੰ ਇੱਕ ਦਿਨ ਪਹਿਲਾਂ ਵੀ ਆਪਾਂ ਵੱਖਰੀ ਵੀਡੀਓ ਪਾਈ ਸੀ। 3,70,000 ਰੁਪਿਆ, ਇੱਥੇ ਆ ਕੇ ਖਰੀਦ ਸਕਦੇ ਆ ਜੀ। ਇਹ ਸਾਰਾ ਰੀਜਨਲ ਆ, ਗ੍ਰਿਲ ਗਰੂਲ, ਰੰਗ, ਸੀਟ, ਸਾਰਾ ਕੁਝ ਹੀ ਰੀਜਨਲ ਆ। ਕਿਹੜਾ ਫਾਰਮ ਟਰੈਕ ਬਈ? ਜਲਦੀ ਜਲਦੀ ਬੋਲਦੇ। ਆਹ ਫਾਰਮ ਟਰੈਕ, ਇਹ ਫਾਰਮ ਟਰੈਕ ਹੈਗਾ ਬਾਈ 2018 ਮਾਡਲ, 18 ਮਾਡਲ, 2018 ਕਹੀ ਨਾ, 2001 ਮਾਡਲ, PB 18 Punjab number, 2,20,000 ਰੁਪਿਆ, 2,20,000 ਰੁਪਿਆ ਡਿਮਾਂਡ ਆ। ਲੈ ਬਈ ਕਮਲਪ੍ਰੀਤ ਗਿੱਲ, ਵੇਖ ਲਿਆ ਟਰੈਕਟਰ, ਸ਼ੇਅਰ ਕਰੀ ਚਲੋ ਜੀ ਜਲਦੀ ਜਲਦੀ। ਅੱਗੇ ਜੌਂਡੀਅਰ ਖੜਾ ਜੀ 5310, ਇਹ ਹੈਗਾ ਮਾਡਲ, ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ, ਸੋਹਣਾ ਟਰੈਕਟਰ ਆ। ਰੇਟ ਤੇ ਮਾਡਲ ਨਹੀਂ ਲਿਖਿਆ ਗਿਆ, ਹੁਣੇ ਟਰੈਕਟਰ ਆ ਕੇ ਖੜਾ ਮੰਡੀ 'ਚ। 3630 ਖੜਾ ਜੀ ਅੱਗੇ, ਨੀਲੇ ਢਿੱਡ ਵਾਲਾ। ਚੱਲੀਏ, 3630 ਟਰੈਕਟਰ ਆ, 2000 ਮਾਡਲ ਆ, 2,60,000 ਰੁਪਏ ਡਿਮਾਂਡ ਆ, 14 ਦੇ ਟਾਇਰਾਂ 'ਚ ਟਰੈਕਟਰ ਆ। ਤੇ ਮਿਲਦੇ ਆ ਜੀ ਫਿਰ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਇੱਕ ਕਮੈਂਟ ਕਰਕੇ ਦੱਸ ਦਿਆ ਕਰੋ ਕਿਵੇਂ ਦੀਆਂ ਲੱਗਦੀਆਂ ਆਪਣੀਆਂ।